ਹੁਣ ਤੱਕ ਦੀ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ। ਹੁਣ ਤੱਕ ਦੀ ਵੱਡੀ ਅਪਡੇਟ ਹੈ ਕਿ ਜੋ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਜਿਹੜੀ ਹੜਤਾਲ ਖਤਮ ਕਰ ਦਿੱਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ ਕਿ ਜੋ ਕੇਂਦਰ ਨੇ ਇੱਕ ਪ੍ਰਪੋਜ਼ਲ ਦਿੱਤਾ ਹੈ, ਕੇਂਦਰ ਦੇ ਪ੍ਰਪੋਜ਼ਲ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਹੜੀ ਹੈ ਸਹਿਮਤੀ ਬਣੀ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਕਿਸਾਨ ਜੋ 111 ਤੋਂ ਵੱਧ ਕੇ ਜੋ 121 ਕਿਸਾਨਾਂ ਵੱਲੋਂ ਮਰਨ ਵਰਤ ਜਿਹੜਾ ਰੱਖਿਆ ਗਿਆ ਸੀ, ਤਾਂ ਅੱਜ ਉਹ ਮਰਨ ਵਰਤਨ ਜਿਹੜਾ ਆ ਉਹ ਖੋਲ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ ਜਿਹੜਾ ਕਿ ਇਹ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਕੁਝ ਮਹੀਨੇ ਪਹਿਲਾਂ ਜਿਹੜਾ ਆ ਝੋਨੇ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਉਹਨਾਂ ਵੱਲੋਂ ਜਿਹੜਾ ਆ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪਰ ਇਹ ਜੋ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਜਾਂ ਫਿਰ ਇਹ ਤੋਂ ਥੋੜਾ ਪਿੱਛੇ ਜਾਈਏ ਤਾਂ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਜਿਹੜੇ ਨੇ ਕਿਸਾਨ ਉਹ ਵਾਪਸ ਮੁੜ ਕੇ ਆਏ ਸਨ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਇਹ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਐਮਐਸਪੀ ਜੋ ਗਰੰਟੀ ਕਾਨੂੰਨ ਹੈ ਉਸ ਦੇ ਉੱਤੇ ਜਿਹੜੀ ਆ ਉਹ ਸਹਿਮਤੀ ਬਣਾਈ ਸੀ ਤੇ ਉਸ ਦੇ ਉੱਤੇ ਜਿਹੜਾ ਕਾਨੂੰਨ ਬਣੇਗਾ। ਤਾਂ ਹੁਣ ਫੇਰ ਕਿਸਾਨ ਉਹੀ ਮੰਗਾਂ ਨੂੰ ਲੈ ਕੇ ਜਿਹੜਾ ਆ ਦਿੱਲੀ ਕੂਚ ਕਰਨਾ ਚਾਹੁੰਦੇ ਸਨ। ਤਾਂ ਪਿਛਲੇ ਸਾਲ ਜੇਕਰ ਫਰਵਰੀ ਦੀ ਗੱਲ ਕਰੀਏ ਤਾਂ ਫਰਵਰੀ ਦੇ ਵਿੱਚ ਜਿਹੜਾ ਸਵਰਨ ਸਿੰਘ ਪੰਧੇਰ ਕਿਸਾਨ ਆਗੂ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਦਿੱਲੀ ਕੂਚ ਕਰਨ ਜਾਣਾ ਸੀ, ਤਾਂ ਹਰਿਆਣਾ ਦੇ ਬਾਰਡਰ ਦੇ ਉੱਤੇ ਉਹਨਾਂ ਨੂੰ ਰੋਕ ਲਿਆ ਜਾਂਦਾ। ਤਾਂ ਜਿਸ ਤੋਂ ਬਾਅਦ ਮਾਹੌਲ ਤਣਾਅਪੂਰਵਕ ਹੁੰਦਾ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਤਾਂ ਦੂਜਾ ਮੋਰਚਾ ਜਿਹੜਾ ਆ ਖਨੌਰੀ ਬਾਰਡਰ ਦੇ ਉੱਤੇ ਲੱਗ ਜਾਂਦਾ। ਤਾਂ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਵੱਲੋਂ ਵੀ ਇਹ ਤੈਅ ਕੀਤਾ ਜਾਂਦਾ ਹੈ ਕਿ ਹੁਣ ਜਿਹੜੇ ਕਿਸਾਨ ਨੇ ਉਹ ਹੰਗਰ ਸਟ੍ਰਾਈਕ ਡੈਥ ਟਿਲ, ਯਾਨੀ ਕਿ ਉਹ ਹੜਤਾਲ ਜਿਹੜੀ ਹੈ ਭੁੱਖ ਹੜਤਾਲ ਕਰਨਗੇ, ਤਾਂ ਜਦੋਂ ਤੱਕ ਉਹ ਮਰ ਨਹੀਂ ਜਾਂਦੇ। ਤਾਂ ਜਦੋਂ ਉਹ ਮਰ ਜਾਣਗੇ ਤਾਂ ਅਗਲਾ ਜਿਹੜਾ ਆ ਜੋ ਕਿਸਾਨ ਆਗੂ ਹੋਏਗਾ ਉਹ ਤਿਆਰ ਹੋਏਗਾ। ਤਾਂ ਉਦੋਂ ਤੱਕ ਜੋ ਪਹਿਲਾ ਕਿਸਾਨ ਆਗੂ ਦੀ ਡੈਥ ਹੋਏਗੀ ਤਾਂ ਉਸ ਦਾ ਜਿਹੜਾ ਸੰਸਕਾਰ ਨਹੀਂ ਕੀਤਾ ਜਾਏਗਾ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਗਲ ਦੇ ਵਿੱਚ ਜੋ ਕਿ ਇਹ ਮਾਲਾ ਪਾ ਕੇ ਇਸ ਦੀ ਸ਼ੁਰੂਆਤ ਕੀਤੀ ਸੀ। ਤਾਂ ਸ਼ੁਰੂਆਤ ਕਰਨ ਤੋਂ ਬਾਅਦ ਹੁਣ ਜਿਹੜੇ ਨੇ ਪੂਰੇ 54 ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਸਰਕਾਰਾਂ ਵੱਲੋਂ ਇੱਕ ਦੂਜੇ ਤੇ ਗਾਜ ਸੁੱਟਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕੀਤਾ। ਤਾਂ ਹੁਣ ਜਿਹੜੇ 54 ਦਿਨ ਬੀਤ ਗਏ ਨੇ ਤਾਂ ਫਿਰ ਇਸ ਦੇ ਵਿੱਚ ਹੀ ਫੈਸਲਾ ਜਥੇਬੰਦੀਆਂ ਵੱਲੋਂ ਲਿਆ ਜਾਂਦਾ ਹੈ ਕਿ ਅਸੀਂ ਵੀ ਜਿਹੜਾ ਆ ਹੁਣ ਜਿਹੜਾ ਕਿ ਉਹਦੇ ਤੇ ਹਾਂ ਮਰਨ ਵਰਤ ਤੇ ਅਸੀਂ ਬੈਠਾਂਗੇ। ਤਾਂ ਫਿਰ ਉਸ ਦੇ ਵਿੱਚ ਇਹ ਹੁੰਦਾ ਹੈ ਕਿ ਪਹਿਲਾਂ ਤਾਂ 100 ਜਿਹੜਾ 11 ਕਿਸਾਨ ਆਗੂਆਂ ਦਾ ਜਿਹੜਾ ਆ ਉਹ ਜੱਥਾ ਮਰਨ ਵਰਤ ਦੇ ਲਈ ਬੈਠਦਾ ਹੈ, ਤਾਂ ਫਿਰ ਇਸ ਦੀ ਵੱਧ ਕੇ ਗਿਣਤੀ ਜਿਹੜੀ ਹੈ ਉਹ 200 ਤੋਂ ਵੱਧ ਜਾਂਦੀ ਹੈ। ਤਾਂ ਫਿਰ ਅੱਜ ਕੇਂਦਰ ਵੱਲੋਂ ਇੱਕ ਪ੍ਰਪੋਜ਼ਲ ਜਿਹੜਾ ਦਿੱਤਾ ਗਿਆ, ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਕਿ 14 ਫਰਵਰੀ ਦੀ ਮੀਟਿੰਗ ਜਿਹੜੀ ਹੈ ਉਹ ਦਿੱਤੀ ਗਈ ਹੈ। ਤਾਂ 14 ਫਰਵਰੀ ਦੀ ਮੀਟਿੰਗ ਦਿੱਤੀ ਗਈ ਹੈ, ਤਾਂ ਕਿਸਾਨਾਂ ਦੀ ਮੀਟਿੰਗ ਜਿਹੜੀ ਆ ਉਹ 26 ਸੈਕਟਰ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਉਹ ਸ਼ਾਮ ਨੂੰ 5 ਵਜੇ ਕੀਤੀ ਜਾਣੀ ਹੈ। ਤਾਂ ਉਸ ਤੋਂ ਪਹਿਲਾਂ ਜਿਹੜਾ ਕਿਸਾਨਾਂ ਵੱਲੋਂ ਇਹ ਜਿਹੜਾ ਆ ਭੁੱਖ ਹੜਤਾਲ ਜਿਹੜੀ ਆ ਕਰ ਦਿੱਤੀ ਹੈ। ਤਾਂ ਪਰ ਇੱਕ ਖਾਸ ਗੱਲ ਇਹ ਰਹਿਣ ਵਾਲੀ ਹੈ ਕਿ ਇਸ ਦੇ ਵਿੱਚ ਜੋ ਕਿ ਕਿਸਾਨ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਨੂੰ ਵੀ ਜੋ ਮੈਡੀਕਲ ਟਰੀਟਮੈਂਟ ਦੇਣ ਦਾ ਜਿਹੜਾ ਆ ਉਹ ਐਲਾਨ ਕਰ ਦਿੱਤਾ ਗਿਆ। ਤਾਂ ਮੈਡੀਕਲ ਟਰੀਟਮੈਂਟ ਜਿਹੜਾ ਆ ਉਹ ਬਾਹਰ ਤੋਂ ਜਿਹੜਾ ਕਰਵਾਇਆ ਜਾਏਗਾ, ਤਾਂ ਉਹਨਾਂ ਨੂੰ ਡ੍ਰਿਪ ਲਗਾਈ ਗਈ ਆ। ਤਾਂ ਇਸ ਦੇ ਵਿੱਚ ਜੋ ਉਹਨਾਂ ਦਾ ਜੋ ਮਰਨ ਵਰਤਨ ਹੈ ਉਹ ਜਾਰੀ ਰਹੇਗਾ। ਤਾਂ ਇਸ ਦੇ ਵਿੱਚ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਉੱਥੇ ਕੁਝ ਜਥੇਬੰਦੀਆਂ ਦੇ ਨਾਲ ਜੁੜੇ ਜੋ ਕਿ ਜਾਂ ਫਿਰ ਜੋ ਕਿਸਾਨੀ ਆਗੂ ਦੇ ਨਾਲ ਜਿਹੜੇ ਜਾਂ ਉਹਨਾਂ ਦੀਆਂ ਚਿੰਤਾਵਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ ਲੋਕ, ਉਹਨਾਂ ਦੇ ਵੱਖ-ਵੱਖ ਬਿਆਨ ਆ ਰਹੇ ਨੇ ਕਿ 14 ਫਰਵਰੀ ਦਾ ਕਿਉਂ ਐਲਾਨ ਕੀਤਾ ਗਿਆ। ਤਾਂ ਕੇਂਦਰ ਸਰਕਾਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਦੇਖਦਿਆਂ ਹੋਇਆਂ ਜਿਹੜਾ ਇਹ ਜਿਹੜੀ ਆ ਮੀਟਿੰਗ ਦੀ ਜੋ ਤਰੀਕ ਹੈ ਉਸ ਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਹੀ ਰੱਖਣਾ ਚਾਹੀਦਾ ਸੀ, ਕਿ ਆਖਿਰਕਾਰ ਇਸ ਦੇ ਪਿੱਛੇ ਕੇਂਦਰ ਸਰਕਾਰ ਦਾ ਮਨਸੂਬਾ ਕੀ ਹੈ ਜਾਂ ਫਿਰ ਕੇਂਦਰ ਸਰਕਾਰ ਚਾਹੁੰਦੀ ਕੀ ਹੈ। ਤਾਂ ਕਿਸਾਨ ਆਗੂਆਂ ਨੂੰ ਸੁਚੇਤ ਰਹਿਣ ਦੀ ਜਿਹੜੀ ਹੈ ਉੱਥੇ ਹੀ ਜਿਹੜੀ ਹੈ ਉਹ ਇਹ ਦੱਸੀ ਹਦਾਇਤ ਕੀਤੀ ਹੈ ਕਿ ਕਿਸਾਨ ਜਿਹੜੇ ਨੇ ਉਹ ਆਗੂ ਜਾਂ ਫਿਰ ਉਹ ਕਿਸਾਨ ਜੋ ਭੋਲੇ ਭਾਲੇ ਠੱਗੇ ਗਏ ਨੇ, ਉਹਨਾਂ ਨੂੰ ਸੁਚੇਤ ਰਹਿਣ ਦੀ ਹਦਾਇਤ ਕੀਤੀ ਗਈ ਹੈ। ਤਾਂ ਕੇਂਦਰ ਸਰਕਾਰ ਕੇਸ ਮਨਸੂਬੇ ਨੂੰ ਲੈ ਕੇ ਜਿਹੜਾ 14 ਫਰਵਰੀ ਦਾ ਜਿਹੜਾ ਮੀਟਿੰਗ ਦੇ ਲਈ ਸਮਾਂ ਦਿੱਤਾ ਗਿਆ, ਤਾਂ ਇੰਨਾ ਸਮਾਂ ਜਿਹੜਾ ਆ ਜੋ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੈ ਦਵਾਈਆਂ ਦੇ ਸਿਰ ਤੇ ਜਿਹੜੇ ਆ ਉਹ ਨਹੀਂ ਰਹਿ ਸਕਦੇ। ਤਾਂ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਸਿਰਫ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਲੈ ਕੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦਿੱਤਾ ਜਾ ਰਿਹਾ, ਪਰ ਉਹਨਾਂ ਦਾ ਮਰਨ ਵਰਤਨ ਜਿਹੜਾ ਆ ਉਹ ਉਸੇ ਤਰ੍ਹਾਂ ਜਾਰੀ ਰਹੇਗਾ। ਤਾਂ ਇਸ ਦੇ ਵਿੱਚ ਜੋ ਕਿ ਕਿਸਾਨ ਆਗੂਆਂ ਦਾ ਜਥਾ ਜੋ ਕਿ 121 ਤੋਂ ਵੱਧ ਕੇ 200 ਤੋਂ ਜ਼ਿਆਦਾ ਹੋਇਆ ਸੀ, ਤਾਂ ਉਹਨਾਂ ਵੱਲੋਂ ਅੱਜ ਜਿਹੜਾ ਮਰਨ ਵਰਤ ਜਿਹੜਾ ਆ ਉਹ ਛੱਡ ਦਿੱਤਾ ਗਿਆ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਚਾਹ ਪੀਤੀ ਆ ਤੇ ਕੁਝ ਕਿਸਾਨ ਆਗੂਆਂ ਵੱਲੋਂ ਜਿਹੜਾ ਆ ਜੂਸ ਪਿਆ ਕੇ ਉਹਨਾਂ ਦਾ ਵਰਤ ਜਿਹੜਾ ਆ ਉਹ ਭੁੱਖ ਹੜਤਾਲ ਜਿਹੜੀ ਆ ਉਹ ਖੋਲੀ ਗਈ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਰਾਹਤ ਭਰੀ ਖਬਰ ਨਿਕਲ ਕੇ ਸਾਹਮਣੇ ਆਉਣ ਦੀ ਜਿਹੜੀ ਹੈ ਉਹ ਆਸ ਜਤਾਈ ਜਾ ਰਹੀ ਹੈ। ਤਾਂ ਕਿਸਾਨ ਆਗੂਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਜਿੱਤ ਦੀ ਪਹਿਲੀ ਨਿਸ਼ਾਨੀ ਆ, ਤਾਂ ਹੌਲੀ ਹੌਲੀ ਮੋਰਚਾ ਜਿਹੜਾ ਆ ਉਹ ਸਾਡੇ ਹੱਥ ਹੋਏਗਾ।